ਲਓ ਜੀ ਪਿੰਡ ਵਾਲੇ, ਪੰਜਾਬ ਵਾਲੇ, ਸਾਰੇ ਪਿੰਡ ਦੇ ਵਿੱਚ ਅੱਜ ਬਲਵੰਤ ਖਾਲਸੇ ਨੇ ਰੌਣਕਾਂ ਬਣਤੀਆਂ, ਭੰਗੜੇ ਪੈਣ ਲਾਤੇ। ਕਿਵੇਂ? ਇੱਕ ਹਜ਼ਾਰ ਦੇ ਉੱਨੀ ਸੂਟ। ਜਿਵੇਂ ਕਿ ਬਾਜ਼ਾਰਾਂ ਦੇ ਵਿੱਚ ਬਾਈ ਗੱਲ ਕਰਦੇ ਆ ਢਾਈ ਸੌ, ਤਿੰਨ ਸੌ, ਪੰਜ ਸੌ, ਚਾਰ ਸੌ, ਇਹ ਬਲਵੰਤ ਖਾਲਸੇ ਨੇ ਅੱਜ ਦੀਵਾਲੀ ਤੱਕ ਵੱਡੇ ਚੈਲੰਜ ਕਰਤੇ ਜਿਹੜੇ ਕਿਤੇ ਕੋਈ ਕਰ ਵੀ ਨਹੀਂ ਸਕਦਾ, ਸੋਚ ਤੋਂ ਪਰੇ ਕਰਤੇ ਅੱਜ ਬਾਈ ਇੱਕ ਹਜ਼ਾਰ ਦੇ ਉੱਨੀ ਸੂਟ। ਆਹ ਦੇਖੋ ਜੀ, ਕਢਾਈ ਵਾਲੇ ਸੂਟ ਨੇ, ਵਿੱਚੇ ਚੁੰਨੀਆਂ, ਇੱਕ ਹਜ਼ਾਰ ਦੇ ਉੱਨੀ ਸੂਟ।
ਸੱਚੀ ਵੀਰੇ, ਝੂਠ ਤਾਂ ਨਹੀਂ ਬੋਲੀ ਜਾਂਦਾ ਕਿਤੇ?
ਨਹੀਂ ਭੈਣ, ਸੱਚੀ ਦਿੰਦਾ ਜੀ, ਉੱਨੀ ਹਜ਼ਾਰ ਦੇ ਚੱਕੋ।
ਆ ਚੱਕ ਹਜ਼ਾਰ ਰੁਪਇਆ ਲੈ ਫੜ ਫਿਰ ਉੱਨੀ ਸੂਟ ਕੱਢ ਕੇ ਰਾ।
ਲਿਆਓ ਭਾਈ, ਆ ਦੇ ਚੱਕੋ ਜੀ, ਹਜ਼ਾਰ ਦੇ ਉੱਨੀ ਸੂਟ ਲੈ ਜਾਓ ਜੀ, ਚੱਕੋ ਇੱਕ ਹਜ਼ਾਰ ਦੇ ਉੱਨੀ ਸੂਟ ਆ ਜੀ। ਦੇਖੋ, ਇੱਕ ਹਜ਼ਾਰ ਦੇ ਚੱਕ ਲਓ। ਪਤਾ ਜੀ, ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਆ, ਜਿਹੜੀ ਚੀਜ਼ ਦੱਸਦੇ ਆ, ਮਿਲਦੀ ਆ ਜੀ।
ਹਾਂ ਪੁੱਤ, ਮਿਲਦੀ ਹੈ, ਮਿਲਦੀ ਹੈ।
ਆਪ-
ਝੂਠ ਤਾਂ ਨਹੀਂ ਕੋਈ ਹੈਗਾ ਜੀ?
ਨਹੀਂ, ਝੂਠ ਨਹੀਂ।
ਆਪਾਂ ਜਿਹੜੀ ਚੀਜ਼ ਕਹਿੰਦੇ ਆ ਪਿੰਡ ਦੇ ਵਿੱਚ ਮਿਲਦੀ ਆ।
ਠੀਕ ਆ ਜੀ।
ਆਹ ਦੇਖੋ, ਪਿੰਡ ਆਪਣੇ ਦੁਕਾਨ ਦੇ ਵਿੱਚ ਦੱਸਦੇ ਆ, ਮਿਲਦੀ ਆ ਜੀ।
ਉਹ ਮਿਲਦੀ ਹੈ ਜੀ ਚੀਜ਼ ਜਿਹੜੀ ਕਹਿੰਦੇ?
ਹਾਂ, ਮਿਲਦੀ ਹੈ ਵੀਰੇ।
ਠੀਕ ਆ, ਝੂਠ ਤਾਂ ਨਹੀਂ ਕੋਈ ਹੈਗਾ ਜੀ?
ਨਹੀਂ ਵੀਰੇ, ਝੂਠ ਕੋਈ ਨਹੀਂ।
ਜਿਹੜੀ ਚੀਜ਼ ਆਪਾਂ ਦੱਸੀ ਆ ਬਾਈ, ਪੰਜਾਬ ਵਾਲੇ, ਪਿੰਡ ਵਾਲਿਓ, ਅਸੀਂ ਇਕੱਲੀ ਗੱਲਾਂ ਨਹੀਂ ਕਰਦੇ, ਅਸੀਂ ਗੱਲਾਂ ਕਰਾਉਣੇ ਆ।
ਆਉਣਾ ਕਿੱਥੇ ਆ ਵੀਰੇ?
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ ਗਾ, ਨੇੜੇ ਅੜੀਸਰ ਗੁਰਦੁਆਰਾ, ਦੋ ਕਿਲੋਮੀਟਰ ਦੀ ਬਾੜ ਤੇ ਬਲਵੰਤ ਖਾਲਸਾ ਬਾਈ। ਪੂਰੀਆਂ ਵੱਡੀਆਂ ਰੌਣਕਾਂ ਬੰਨਣੀਆਂ, ਹਜੇ ਤਾਂ ਸ਼ੁਰੂ ਕੀਤਾ ਸੀ, ਤੁਹਾਨੂੰ ਪਤਾ ਬਹੁਤ ਹੀ ਪੜਾਕੇ ਪਾਉਣੇ। ਦੀਵਾਲੀ ਤੱਕ ਆਫਰ ਆ ਬਾਈ, ਯਾਦ ਰੱਖਿਓ।
ਇੱਕ ਹਜ਼ਾਰ ਦੇ ਉੱਨੀ ਸੂਟ।
ਇੱਕ ਹਜ਼ਾਰ ਤੇ ਉੱਨੀ ਸੂਟ, ਯਾਦ ਰੱਖਿਓ।